ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਜਾਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਗਿਆਨ ਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਖੋਪੜੀਆਂ ਲੁਹਾਈਆਂ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛੈ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਦ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਗਰੀਬ ਨਿਵਾਜ ਜੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਸਮਰੱਥ ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀਆਂ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ ਆਪ ਜੀਆਂ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ। ਆਪ ਜੀਆਂ ਨੇ ਸਮੂਹ ਇਲਾਕਾ ਨਿਵਾਸੀ ਜੀਰਾ ਇਲਾਕਾ ਨਿਵਾਸੀ ਸੰਗਤਾਂ ਨੂੰ ਪ੍ਰੇਰ ਕੇ ਸਤਿਗੁਰੂ ਜੀਓ, ਜੋ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਸੱਚੇ ਪਾਤਸ਼ਾਹ ਜੀਓ ਆਪਣੇ ਕਿਸਾਨੀ ਹੱਕਾਂ ਨੂੰ ਪੰਜਾਬ ਵਾਸਤੇ ਬਚਾਉਣ ਵਾਸਤੇ ਪਾਤਸ਼ਾਹ ਜੀਓ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਥੇਬੰਦੀਆਂ ਵੱਲੋਂ ਲਗਾਤਾਰ ਮੋਰਚੇ ਲੱਗੇ ਹੋਏ ਨੇ। ਪਾਤਸ਼ਾਹ ਜੀਓ ਆਪਣੀਆਂ ਮੰਗਾਂ ਨੂੰ ਲੈ ਕਰਕੇ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਛੱਬੀ ਸਤਾਈ ਦਿਨ ਤੋਂ ਜੋ ਭੁੱਖ ਹੜਤਾਲ ਕੇ ਮਰਨ ਵਾਸਤੇ ਬੈਠੇ ਨੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਸ ਦੇ ਮੋਰਚੇ ਦੀ ਸਫਲਤਾ ਵਾਸਤੇ ਸਮੂਹ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜ ਸੇਵੀ ਔਰ ਸਾਰੇ ਸਾਂਝੇ ਮੋਰਚੇ ਵੱਲੋਂ ਸਮੂਹ ਸੰਗਤਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸ਼ਾਂਤਮਈ ਵਿਸ਼ਾਲ ਜੋ ਮਿਸਾਲ ਮਾਰਚ ਜੀਰੇ ਸ਼ਹਿਰ ਵਿੱਚ ਕੱਢਿਆ ਜਾ ਰਿਹਾ ਹੈ। ਆਪ ਜੀਆਂ ਨੇ ਕਿਰਪਾ ਕਰਨੀ ਪਾਤਸ਼ਾਹ ਜੀ, ਉਹ ਸਫਲਤਾ ਬਖਸ਼ਿਸ਼ ਕਰਨੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਇਸੇ ਤਰ੍ਹਾਂ ਜੋ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਹੈ, ਉਸ ਤਰ੍ਹਾਂ ਜੋ ਸੌ ਜਥੇ, ਜੋ ਸੌ ਸਿੰਘਾਂ ਦਾ ਜਥਾ ਵਾਰੀ ਨਾਲ ਜਾ ਰਿਹਾ ਹੈ, ਦ੍ਰਿੜਤਾ ਦੇ ਨਾਲ ਮੋਰਚੇ ਦੇ ਵਿੱਚ ਹਾਜ਼ਰੀਆਂ ਭਰਨ ਦਾ ਔਰ ਮੋਰਚਾ ਫਤਿਹ ਕਰਨ ਦਾ ਆਪ ਜੀਆਂ ਨੇ ਪ੍ਰਣ ਕਰਨਾ। ਪਾਤਸ਼ਾਹ ਜੀਓ, ਕਿਰਪਾ ਕਰਨੀ, ਦਇਆ ਕਰਨੀ, ਅਰਦਾਸ ਬੇਨਤੀ ਪ੍ਰਵਾਨ ਕਰਨੀ। ਇਸ ਵਕਤ ਕਿਰਪਾ ਕਰੋ ਜੀ, ਮਾਰਚ ਦੀ ਰਵਾਨਗੀ ਦੀ ਆਗਿਆ ਬਖਸ਼ਿਸ਼ ਕਰੋ। ਸੁਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲਗਾਤਾਰ ਤੇਰਾਂ ਮਹੀਨਿਆਂ ਤੋਂ ਦਿੱਲੀ ਦੀਆਂ ਬਰੂਹਾਂ ਨੂੰ ਜਾਣ ਵਾਸਤੇ ਦੋਹਾਂ ਹੀ ਫੋਰਮਾਂ ਵੱਲੋਂ ਜੋ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਪ੍ਰਦਰਸ਼ਨ ਅਸੀਂ ਪੰਜਾਬ ਤੋਂ ਚੱਲ ਕੇ ਦਿੱਲੀ ਦੇ ਅੰਦਰ ਕੇਂਦਰ ਦੀ ਸਰਕਾਰ ਨੂੰ ਦੱਸਣ ਵਾਸਤੇ ਜਾ ਰਹੇ ਹਾਂ ਕਿ ਭਾਈ ਵੀਹ ਸੌ ਵੀਹ ਦੇ ਵਿੱਚ ਜਿਹੜੀਆਂ ਮੰਗਾਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਮੰਨੀਆਂ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਤੇ ਦੁਬਾਰਾ ਹਕੂਮਤ ਨੂੰ ਯਾਦ ਕਰਵਾਉਣ ਵਾਸਤੇ ਕਿ ਭਾਈ ਆ ਵਾਅਦੇ ਤੂੰ ਸਾਡੇ ਨਾਲ ਕਰਕੇ ਮੁੱਕਰ ਚੱਲਿਆ, ਸੋ ਇਹਨਾਂ ਵਾਅਦਿਆਂ ਨੂੰ ਪੂਰਾ ਕਰ। ਪਰ ਉਹਨਾਂ ਵਾਅਦਿਆਂ ਨੂੰ ਪੂਰਾ ਕਰਵਾਉਣ ਜਾ ਰਹੇ ਸਾਡੇ ਸੰਘਰਸ਼ੀ ਯੋਧੇ, ਜਿਨ੍ਹਾਂ ਦੀ ਹਰਿਆਣਾ ਦੇ ਵਿੱਚ ਐਂਟਰੀ ਹੋਣ ਤੋਂ ਪਹਿਲਾਂ ਹੀ ਸਰਕਾਰ ਨੇ ਉਹਨਾਂ ਨੂੰ ਉੱਥੇ ਰੋਕ ਲਿਆ। ਸਰਕਾਰ ਨੂੰ ਡਰ ਸੀ ਕਿ ਜੇ ਪੰਜਾਬ ਉੱਠ ਕੇ ਦਿੱਲੀ ਵੱਲ ਨੂੰ ਚੱਲ ਪਿਆ ਤਾਂ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਅੰਦਰ ਇਹ ਪੰਜਾਬ ਦੇ ਉਹ ਕਿਸਾਨ ਨੇ ਜਿਹੜੀ ਇੱਕ ਵੱਡੀ ਲਹਿਰ ਖੜੀ ਕਰ ਦੇਣਗੇ। ਸੋ ਤੁਹਾਡੇ ਇਸ ਡਰ ਕਰਕੇ ਸਰਕਾਰ ਤੁਹਾਨੂੰ ਹਰਿਆਣੇ ਤੋਂ ਗਾਂਹ ਪਾਰ ਨਹੀਂ ਹੋਣ ਦੇ ਰਹੀ। ਸੋ ਉਸ ਤੋਂ ਵੱਧ ਇੱਕ ਐਡੀ ਕੁ ਵੱਡੀ ਦੇਣ ਹੈ ਸਾਡੇ ਜਗਜੀਤ ਸਿੰਘ ਜੀ ਸਰਦਾਰ ਡੱਲੇਵਾਲ, ਜਿਨ੍ਹਾਂ ਨੇ ਇੱਕ ਪ੍ਰਣ ਕਰ ਲਿਆ ਕਿ ਸਾਡੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਵਾਸਤੇ ਜਿਹੜੀ ਲੜਾਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਲੜ ਰਿਹਾ, ਉਹ ਲੜਾਈ ਸਾਨੂੰ ਲੜਨੀ ਚਾਹੀਦੀ ਸੀ, ਬਲਕਿ ਇੱਕ ਕੈਂਸਰ ਦਾ ਮਰੀਜ਼ ਹੋਣ ਦੇ ਨਾਲ ਨਾਲ ਸੱਤਰ ਪਝੱਤਰ ਸਾਲਾਂ ਦਾ ਬਜ਼ੁਰਗ ਸਾਡੀਆਂ ਫਸਲਾਂ ਤੇ ਨਸਲਾਂ ਬਚਾਉਣ ਵਾਸਤੇ ਲੜ ਰਿਹਾ ਤੇ ਤੁਸੀਂ ਅੱਜ ਵੀ ਆਪਣੇ ਆਪਣੇ ਘਰਾਂ ਦੇ ਅੰਦਰ ਬੈਠੇ ਹੋਏ ਹੋ। ਸੋ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਆ, ਜਦੋਂ ਤੱਕ ਤੁਸੀਂ ਘਰ ਦਾ ਇੱਕ ਇੱਕ ਮੈਂਬਰ ਇਹ ਨਹੀਂ ਸੋਚ ਲੈਂਦੇ ਕਿ ਇਹ ਲੜਾਈ ਸਾਡੇ ਹਰ ਪਰਿਵਾਰ ਦੀ ਆ, ਸਾਡੀਆਂ ਫਸਲਾਂ ਦੀ ਆ, ਸਾਡੀਆਂ ਨਸਲਾਂ ਦੀ ਲੜਾਈ ਆ, ਉਦੋਂ ਤੱਕ ਮੋਰਚਾ ਫਤਿਹ ਨਹੀਂ ਹੋਣਾ। ਸੋ ਅਸੀਂ ਬੇਨਤੀਆਂ ਕਰਾਂਗੇ ਕਿ ਆਓ ਇਕੱਠੇ ਹੋ ਕੇ ਲੜੀਏ। ਸਰਕਾਰ ਦੀਆਂ ਜਿਹੜੀਆਂ ਸਾਨੂੰ ਮਾਰਨ ਦੀਆਂ ਨੀਤੀਆਂ, ਉਹ ਸਰਕਾਰ ਦਿਨੋਂ ਦਿਨ ਸਾਡੇ ਉੱਪਰ ਅਪਣਾਉਂਦੀ ਜਾ ਰਹੀ ਆ ਤੇ ਤੁਸੀਂ ਚੁੱਪਚਾਪ ਆਪਣੇ ਘਰਾਂ ਦੇ ਅੰਦਰ ਬੈਠੇ ਹੋਏ ਹੋ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ।
ਜਿਹੜੇ ਉਹ ਫੁੱਲਾਂ ਦੇ ਜ਼ਰੀਏ ਅਨੇਕਾਂ ਜਿਹੜਾ ਉੱਥੋਂ ਦੇ ਕਿਸਾਨ ਜਿਹੜੇ ਜ਼ਖਮੀ ਹੋਏ, ਉਹ ਕੈਮੀਕਲ ਵਾਲੇ ਫੁੱਲ ਸੁੱਟੇ ਗਏ ਤੇ ਜਿਹੜਾ ਉਹ ਸਾਰਾ ਨੈਰੇਟਿਵ ਤੋੜਿਆ। ਮੋਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਤੁਸੀਂ ਖਾਲੀ ਹੱਥੋਂ ਆ ਜਾਓ, ਉਹਨਾਂ ਦੀ ਮਨਸ਼ਾ ਇਹ ਸਾਬਤ ਹੋ ਗਈ ਕਿ ਕਿਸੇ ਵੀ ਤਰੀਕੇ ਦੇ ਨਾਲ ਅੰਨਦਾਤਾ ਨੂੰ ਜਿਹੜਾ ਉਹ ਅਸੀਂ ਗੱਲ ਰੱਖਣ ਵਾਸਤੇ ਦਿੱਲੀ ਉੱਥੇ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿਆਂਗੇ। ਪਰ ਜੋ ਮਨਸ਼ਾ ਸੀ ਫੋਰਮਾਂ ਦੀ ਵੀ ਜਿਹੜੀ ਗੱਲ ਇਹ ਮੋਦੀ ਸਰਕਾਰ ਕਹਿੰਦੀ ਆ, ਇਹ ਦੇਸ਼ ਦੁਨੀਆ 'ਚ ਜਾਣੀ ਆ, ਵੀ ਅਸੀਂ ਪੈਦਲ ਵੀ ਜਾ ਕੇ ਵੇਖ ਲਿਆ, ਆਪਣੀਆਂ ਜਾਨਾਂ ਤਲੀ ਦੇ ਉੱਤੇ ਰੱਖ ਕੇ ਜਿਹੜਾ ਪੇਸ਼ ਕਰ ਦਿੱਤਾ ਵੀ ਜਾਂ ਸਾਡੀਆਂ ਮੰਗਾਂ ਮੰਨ ਲਓ ਜਾਂ ਤੁਸੀਂ ਦਿੱਲੀ ਜਾ ਲੈਣ ਦਿਓ, ਪਰ ਨਹੀਂ ਜਿਹੜੀ ਉਹ ਗੱਲ ਕੋਈ ਮੋਦੀ ਸਰਕਾਰ ਨੇ ਸੁਣੀ। ਤਾਂ ਸਾਡਾ ਸਾਡੀ ਜੋ ਦੋਨਾਂ ਫੋਰਮਾਂ ਦਾ ਜੋ ਮਕਸਦ ਸੀ ਕਿ ਪੂਰੇ ਦੇਸ਼ਾਂ ਵਿਦੇਸ਼ਾਂ ਤੱਕ ਇਸ ਮੋਦੀ ਸਰਕਾਰ ਦੀ ਮਿੱਟੀ ਪੁੱਟੀ ਜਾਵੇ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਇਸ ਅੰਦੋਲਨਾਂ ਦੇ ਨਾਲ ਜੁੜੇ ਹੋਏ ਭਾਈਚਾਰੇ, ਕਿਸਾਨ, ਉਹਨਾਂ ਸਾਰਿਆਂ ਨੇ ਜਿਹੜੀ ਉਹਦੀ ਇਹਨਾਂ ਇਹਨਾਂ ਦੀ ਮੁੱਟੀ ਮਿੱਟੀ ਪੁੱਟੀ ਆ ਵਾ। ਉਸ ਤੋਂ ਅੱਗੇ ਜਿਹੜਾ ਇੱਥੇ ਬਸ ਨਹੀਂ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਲਗਾਤਾਰ ਮਰਨ ਵਰਤੇ ਬੈਠੇ ਹੋਏ ਆ, ਉਹਨਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਵਾ। ਪਰ ਅੱਜ ਸੋਲਾਂ ਸਤੰਬਰ ਦਸੰਬਰ ਦਾ ਜਿਹੜਾ ਐਲਾਨ ਆਇਆ ਸੀ, ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਕੇ ਲੋਕਾਂ ਨੇ ਦੱਸਤਾ, ਪੁਤਲੇ ਫੂਕ ਕੇ ਦੱਸਤਾ ਕਿ ਪੂਰਾ ਦੇਸ਼ ਇਹਨਾਂ ਬਾਰਾਂ ਮੰਗਾਂ ਦੇ ਉੱਤੇ ਸਹਿਮਤ ਆ, ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਸਹਿਮਤ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਉਹ ਲਾਗੂ ਹੋਣੀ ਚਾਹੀਦੀ ਆ, ਉਹਦੇ ਨਾਲ ਸਮੁੱਚਾ ਕਰਜ਼ਾ ਜਿਹੜਾ ਮਾਫ ਹੋਣਾ ਚਾਹੀਦਾ ਦੇਸ਼ ਦੇ ਕਿਸਾਨਾਂ ਦਾ, ਬਿਜਲੀ ਸੋਧ ਬਿੱਲ ਰੱਦ ਹੋਣਾ ਚਾਹੀਦਾ ਹੈ। ਸਾਰੀਆਂ ਮੰਗਾਂ ਨੂੰ ਲੈ ਕੇ ਉਦੋਂ ਤੱਕ ਸੰਘਰਸ਼ ਜਾਰੀ ਰਹੂਗਾ। ਅੱਜ ਦੇ ਪ੍ਰੋਗਰਾਮ ਦੀ ਜੋ ਵੀ ਕਮੇਟੀ ਨੇ ਅੱਜ ਦਾ ਪ੍ਰੋਗਰਾਮ ਤੈਅ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਡਾਕਟਰ ਨੂਰਪੁਰ ਨੂਰਪੁਰ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕੀਤਾ ਕਰਦਾ ਵਾਂ ਕਿ ਅੱਜ ਦਾ ਜਿਹੜਾ ਉਪਰਾਲਾ ਕਰਕੇ ਇਸ ਅੰਦੋਲਨ ਦੇ ਹੱਕ ਦੇ ਵਿੱਚ ਅੱਜ ਦਾ ਜਿਹੜਾ ਮਾਰਚ ਰੱਖਿਆ ਗਿਆ ਵਾ, ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹਨਾਂ ਦੀ ਚੜ੍ਹਦੀ ਕਲਾ ਦੇ ਵਾਸਤੇ ਅੱਜ ਵੀ ਅਸੀਂ ਦਿਲੋਂ ਅਰਦਾਸ ਕਰਦੇ ਹਾਂ। ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਆਖਰੀ ਸਾਹਾਂ ਤੱਕ ਲੜਾਂਗੇ। ਸਾਡੀ ਹੋਂਦ ਦੀ ਲੜਾਈ ਆ, ਸਾਡੀਆਂ ਨਸਲਾਂ ਫਸਲਾਂ ਦੀ ਲੜਾਈ ਆ। ਉਹ ਉਹ ਜਿੱਤੇ ਤੋਂ ਬਿਨਾਂ ਅਸੀਂ ਵਾਪਸ ਆਉਣ ਵਾਲੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਹੀ ਕਿਸਾਨ ਜਥੇਬੰਦੀਆਂ ਦਾ, ਸਾਰੇ ਹੀ ਵੀਰਾਂ ਦਾ ਇੱਥੇ ਪੁੱਜਣ ਤੇ ਕੋਟਨ ਕੋਟ ਧੰਨਵਾਦ। ਖਾਸ ਤੌਰ ਤੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ। ਮੇਰੇ ਭੈਣ ਜੀ, ਅੰਕਲ ਜੀ, ਭੈਣ ਮਨਜੋਤ ਜੀ, ਸ਼ਰਮਾ ਅੰਕਲ ਜੀ ਪਹੁੰਚੇ ਨੇ, ਬਾਈ ਹਰਪਾਲ ਜੀ ਪਹੁੰਚੇ ਨੇ, ਸੁਖਵਿੰਦਰ ਬਾਈ ਪਹੁੰਚੇ, ਬਾਈ ਸਸਤੇ ਵਾਲੇ ਜੀ ਪਹੁੰਚੇ ਨੇ, ਜਿੰਨੇ ਵੀ ਪ੍ਰੈਸ ਵਾਲੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਹਾਲ ਆ? ਉਹਨਾਂ ਨੇ ਉਹ ਨੀ ਪੁੱਛਿਆ, ਕਹਿੰਦੇ ਆਪਣੇ ਮੋਰਚੇ ਦਾ ਕੀ ਹਾਲ, ਸਾਂਝਾ ਮੋਰਚਾ ਲੱਗਾ। ਮੈਂ ਕਿਹਾ ਤੁਹਾਡੀ ਕਿਰਪਾ ਦੇ ਨਾਲ, ਮੈਂ ਕਿਹਾ ਚੜ੍ਹਦੀ ਕਲਾ ਵਿੱਚ ਆ। ਸੋ ਉਹਨਾਂ ਨੇ ਹੋਰ ਕੋਈ ਨਹੀਂ ਪੁੱਛਿਆ, ਵੇਖੋ ਉਹਨਾਂ ਨੂੰ ਮੋਰਚੇ ਦਾ ਫਿਕਰ ਸੀਗਾ। ਉਹ ਇਹ ਜਿਹੜੇ ਜੁਝਾਰੂ ਸਿੰਘ ਹੁੰਦੇ ਆ, ਇਹਨਾਂ ਨੂੰ ਲੋਕਾਂ ਵਾਸਤੇ ਹੁੰਦਾ, ਉਹ ਘਰ ਵਾਸਤੇ ਨਹੀਂ ਹੁੰਦਾ। ਫਿਰ ਉੱਥੇ ਗੱਲਾਂ ਬਾਤਾਂ ਕੀਤੀਆਂ, ਇੱਕ ਪ੍ਰਧਾਨ ਨੇ ਦੱਸਿਆ ਕਿ ਜਦੋਂ ਦਿੱਲੀ ਤੋਂ ਮੁੜ ਕੇ ਆਏ ਸੀਗੇ, ਡੱਲੇਵਾਲ ਸਾਹਿਬ ਨੇ ਕਿਹਾ ਸੀਗਾ ਇਹ ਕੇਂਦਰ ਸਰਕਾਰ ਨੇ ਐ ਨਹੀਂ ਮੰਨਣਾ, ਆਪਾਂ ਨੂੰ ਕਿਸੇ ਆਗੂ ਨੂੰ ਸ਼ਹੀਦੀ ਦੇਣੀ ਪੈਣੀ ਆ। ਇਹ ਡੱਲੇਵਾਲ ਸਾਹਿਬ ਦਾ ਪਹਿਲਾਂ ਤੋਂ ਹੀ ਇਰਾਦਾ ਸੀਗਾ ਕਿ ਸਰਕਾਰ ਆਏ ਨਹੀਂ ਮੰਨਣੀ, ਸਾਨੂੰ ਉਹਦੇ ਸ਼ਹੀਦੀਆਂ ਪਾਉਣੀਆਂ ਪੈਣੀਆਂ। ਦੇਖੋ ਲੋਕੋ, ਇੱਕ ਕੁਦਰਤੀ ਮੌਤ ਮਾਰ ਆਉਣੀ, ਇੱਕ ਦੱਸ ਰਿਹਾ ਕਿ ਮੇਰੀ ਮੌਤ ਆ, ਫਿਰ ਵੀ ਬਜ਼ੁਰਗ ਅਵਸਥਾ ਦੇ ਵਿੱਚ ਸਾਰੀਆਂ ਆਪਣੇ ਲੋਕਾਂ ਵਾਸਤੇ ਤਕਲੀਫਾਂ ਝੱਲਦੇ ਹੋਏ ਉੱਥੇ ਦਸਾਂ ਮਹੀਨਿਆਂ ਤੋਂ ਪਹਿਲਾਂ ਬੈਠੇ, ਗਿਆਰਾਂ ਮਹੀਨੇ ਹੋ ਗਏ ਹੁਣ ਤਾਂ। ਸੋ ਉਹਨੂੰ ਆਪਣਾ ਸਰੀਰ ਤਿਆਗਣ ਵਾਸਤੇ ਤਿਆਰ ਆ। ਆਪਾਂ ਨੂੰ ਇਲਾਕੇ ਨੂੰ ਉਹਨਾਂ ਦੀ ਮਦਦ ਤੇ ਉਹਨਾਂ ਦੇ ਮਗਰ ਉੱਥੇ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ। ਉਹ ਆਪਾਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਇਕੱਠੇ ਹੋ ਗਏ, ਡੱਲੇਵਾਲ ਸਾਹਿਬ ਦਾ ਸਾਥ ਦੇਈਏ ਅਤੇ ਉਹ ਪਤਾ ਲੱਗ ਜੇ ਕਿ ਜੇ ਲੋਕਾਂ ਵਾਸਤੇ ਸ਼ਹੀਦੀ ਪਾਉਣੀ ਆ, ਲੋਕ ਤੁਹਾਨੂੰ ਫੁੱਲਾਂ ਤੇ ਚੱਕਣਗੇ, ਤੁਹਾਨੂੰ ਹੱਥਾਂ ਤੇ ਚੱਕਣਗੇ। ਸੋ ਮੇਰੇ ਇਲਾਕੇ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਵੱਲ ਚਾਲੇ ਪਾਈਏ।
ਮੈਂ ਸਿਰਫ ਦੋ ਮਿੰਟ ਹੀ ਤੁਹਾਡੇ ਨਾਲ ਲਾਉਣੇ ਆ, ਬਹੁਤਾ ਲੰਮਾ ਚੌੜਾ ਕੋਈ ਗੱਲ ਨਹੀਂ ਕਰਨੀ, ਕਿਉਂਕਿ ਆਪਾਂ ਫਿਰ ਅੱਗੇ ਜਿਹੜਾ ਕੈਂਡਲ ਮਾਰਚ ਜਿਹੜਾ ਸ਼ੁਰੂ ਕਰਨਾ, ਉਹਦਾ ਵੀ ਟਾਈਮ ਆਪਣੇ ਕੋਲੇ ਪੂਰਾ ਪੂਰਾ ਹੀ ਹੈ। ਮੈਂ ਇੱਕ ਗੱਲ ਤੁਹਾਡੇ ਨਾਲ ਕਰਦਾ ਵੀ ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਮੋਰਚੇ ਦੇ ਵਿੱਚ ਆ, ਮੈਦਾਨ ਵਿੱਚ ਆ। ਆ ਤੁਹਾਡੇ ਵਿੱਚ ਰੂਹ ਫੂਕਣ ਵਾਸਤੇ ਜਿਹੜੇ ਸਖਤ ਐਕਸ਼ਨ ਲੈਣੇ ਪਏ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰਾਂ ਦਾ ਹਮਲਾ ਸੀ ਔਰ ਲੋਕਾਂ ਦੇ ਵਿੱਚ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਸੀ ਕਿ ਦੋ ਹੀ ਜਥੇਬੰਦੀਆਂ ਉੱਥੇ ਬੈਠੀਆਂ, ਬਾਕੀ ਲੋਕ ਉੱਥੇ ਹੈ ਨਹੀਂਗੇ। ਇਹ ਸਾਰਾ ਮਾਹੌਲ ਬਣਾਉਣ ਵਾਸਤੇ ਭਾਵੇਂ ਸਾਨੂੰ ਛੇ ਦਸੰਬਰ ਨੂੰ ਇੱਕ ਸੌ ਇੱਕ ਦਾ ਜਥਾ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਰਵਾਨਾ ਕਰਨਾ ਪਿਆ, ਜਿਹੜੀ ਸਰਕਾਰ ਕਹਿੰਦੀ ਸੀ ਕਿ ਪੈਦਲ ਆ ਜਾਓ, ਉਹ ਕਹਿੰਦੇ ਸੀ ਪੈਦਲ ਆ ਜਾਓ, ਤੁਹਾਨੂੰ ਅਸੀਂ ਕੋਈ ਨਹੀਂ ਰੋਕਦੇ, ਤੁਹਾਡੇ ਟਰਾਲੀਆਂ 'ਚ ਹਥਿਆਰ ਹੁੰਦੇ ਆ। ਉਹ ਵੀ ਅਸੀਂ ਸਰਕਾਰ ਨੰਗੀ ਕਰਤੀ ਆ, ਛੇ ਨੂੰ, ਅੱਠ ਨੂੰ, ਚੌਦਾਂ ਨੂੰ ਇੱਕ ਸੌ ਇੱਕ ਦੇ ਜਥੇ ਭੇਜ ਕੇ। ਪਰ ਉਹਨਾਂ ਦਾ ਉਹ ਕਹਿੰਦੇ ਅਸੀਂ ਇੱਕ ਕਿਸਾਨ ਨੂੰ ਵੀ ਦਿੱਲੀ ਨਹੀਂ ਆਉਣ ਦੇਣਾ। ਇਸੇ ਕਰਕੇ ਛੱਬੀ ਨਵੰਬਰ ਤੋਂ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਅੱਜ ਛੱਬੀਵੇਂ ਦਿਨ ਦੇ ਵਿੱਚ ਆ। ਔਰ ਜਿਸ ਤਰੀਕੇ ਨਾਲ ਦੇਸ਼ ਦੇ ਵਿੱਚ ਮਾਹੌਲ ਬਣ ਗਿਆ, ਇਹ ਮੋਰਚਾ ਹੁਣ ਐਨ ਸਿਖਰਾਂ ਤੇ ਪਹੁੰਚ ਗਿਆ। ਮੇਰੇ ਵੀਰੋ, ਆਪਾਂ ਇਸੇ ਹੀ ਤਰ੍ਹਾਂ ਘਰ ਘਰ ਦੇ ਵਿੱਚ ਬੱਚੇ ਬੱਚੇ ਦੀ ਜ਼ੁਬਾਨ ਤੇ ਐਮਐਸਪੀ ਦੀ ਗਰੰਟੀ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਵਾਸਤੇ, ਸਮੁੱਚਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਲੀਕ ਮਰਾਉਣ ਵਾਸਤੇ ਮਜ਼ਦੂਰਾਂ ਨੂੰ ਦੋ ਸੌ ਦਿਨ ਸਾਲ ਦੇ ਵਿੱਚ ਕੰਮ ਦਿਵਾਉਣ ਵਾਸਤੇ ਤੇ ਸੱਤ ਸੌ ਦਿਹਾੜੀ ਤੋਂ ਇਲਾਵਾ ਸਾਰੀਆਂ ਮੰਗਾਂ ਬਾਰਾਂ ਦੀਆਂ ਬਾਰਾਂ ਮਨਾਉਣ ਵਾਸਤੇ ਭਾਵੇਂ ਸਾਨੂੰ ਸਾਲਾਂ ਬੱਧੀ ਲੜਨਾ ਪੈ ਜਾਏ, ਇਹ ਪ੍ਰਣ ਕਰ ਲਓ ਵੀ ਅਸੀਂ ਕਿਸੇ ਵੀ ਕੀਮਤ ਤੇ ਪਿੱਛੇ ਨਹੀਂ ਮੁੜਨਾ। ਇਸ ਵੇਲੇ ਤੁਹਾਡੇ ਆਗੂਆਂ ਨੇ ਇਰਾਦੇ ਬਣਾਏ ਹੋਏ ਆ ਕਿ ਅਸੀਂ ਭਾਵੇਂ ਪੱਚੀ ਸਾਲ ਤੱਕ ਵੀ ਸਾਨੂੰ ਲੜਨਾ ਪਏ ਜੇ ਲੜਾਂਗੇ, ਪਰ ਅਸੀਂ ਸਰਕਾਰ ਨੂੰ ਕਿਸੇ ਵੀ ਕੀਮਤ ਤੇ ਆਪਣੀਆਂ ਮੰਗਾਂ ਮਨਾਇਆਂ ਤੋਂ ਬਿਨਾਂ ਅਸੀਂ ਵਾਪਸ ਆਉਣ ਵਾਲੇ ਨਹੀਂ। ਤੁਹਾਡਾ ਫਰਜ਼ ਇਹ ਆ, ਤੁਹਾਡਾ ਫਰਜ਼ ਇਹ ਆ ਵੀ ਘਰ ਘਰ ਤੇ ਜੇ ਹੁਣ ਗੱਲ ਚੱਲੇ ਤੇ ਐਮਐਸਪੀ ਦੀ ਗਰੰਟੀ ਦੀ ਚੱਲੇ।
ਰਸੂਲਪੁਰ ਮਖੂ ਦੇ ਇਹ ਇੰਚਾਰਜ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਸੰਘਰਸ਼ ਕਮੇਟੀ ਦੇ ਵੀਰ ਇਹ ਪ੍ਰਚਾਰਕ ਨੇ। ਤੇ ਇਹ ਵੀਰ ਕੱਲ ਟਰੈਕਟਰ ਦੇ ਉੱਤੇ ਡੱਲੇਵਾਲ ਸਾਹਿਬ ਜੀ ਦਾ ਪ੍ਰਚਾਰ ਕਰ ਰਹੇ ਸੀ ਤੇ ਕੁਝ ਸ਼ਰਾਰਤੀ ਅਨਸਰ ਇਹਨਾਂ ਦੇ ਗਲ ਪਏ ਤੇ ਇਹਨਾਂ ਦੇ ਗਿੱਟੇ ਤੇ ਗੋਡੇ ਤੋੜਤੇ। ਆਹ ਦੇਖੋ, ਇਹਨਾਂ ਦੇ ਗੁੱਟ ਤੋੜੇ ਪਏ ਆ। ਵੀਰੋ, ਇਹ ਕੋਈ ਅਸੀਂ ਲੜਾਈ ਆਪਦੇ ਨਿੱਜ ਦੀ ਨਹੀਂ ਲੜ ਰਹੇ, ਇਹ ਤੁਹਾਡੀ ਲੜਾਈ ਆ, ਤੁਹਾਡੇ ਬੱਚਿਆਂ ਦੀ ਲੜਾਈ ਆ। ਤੇ ਵੀਰ ਦਾ ਇਹਦੇ ਨਾਲ ਅਸੀਂ ਸਾਰੇ ਜਥੇਬੰਦੀ, ਸਾਰੇ ਲੋਕ ਅਸੀਂ ਨਾਲ। ਇਸ ਵੀਰ ਨੂੰ ਹੌਸਲੇ ਨੂੰ ਸਲਾਮ। ਇਸ ਵੀਰ ਦੇ ਨਾਂ ਤੇ ਆਪਾਂ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਸਾਡੇ ਬੜੇ ਹੀ ਸਤਿਕਾਰਯੋਗ ਸਰਦਾਰ ਲਖਵਿੰਦਰ ਸਿੰਘ ਜੀ ਸੁਪਰ, ਜਿਹਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਉਹ ਪਹੁੰਚੇ ਨੇ ਆਪਣੇ ਸਾਥੀਆਂ ਦੇ ਨਾਲ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਦੋ ਮਿੰਟ ਆਪਣੇ ਗੱਲ ਰੱਖਣਗੇ। ਉਸ ਤੋਂ ਉਪਰੰਤ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਯਾਦ ਕਰਦੇ ਹੋਏ ਵਾਹਿਗੁਰੂ ਦਾ ਜਾਪ ਕਰਾਂਗੇ। ਉਸ ਤੋਂ ਬਾਅਦ ਅਰਦਾਸ ਹੋਏਗੀ ਤੇ ਫਿਰ ਆਪਾਂ ਚਾਲੇ ਪਾਵਾਂਗੇ। ਸਰਦਾਰ ਲਖਵਿੰਦਰ ਸਿੰਘ ਜੀ ਸੁਪਰ ਜੀ।
ਗੁਰੂ ਦੀ ਬਣਾਈ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਇੱਕ ਨਿਮਾਣਿਆ ਵੀਰਾਂ ਦੇ ਕਹਿਣ ਤੇ ਸਾਰੀਆਂ ਜਥੇਬੰਦੀਆਂ ਨੇ ਏਕਤਾ ਦਾ ਸਬੂਤ ਦਿੱਤਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜੀਰੇ ਹਲਕੇ ਦੀ ਪੰਜਾਬ 'ਚ ਸਭ ਤੋਂ ਵੱਡੀ ਪਹਿਲ ਇੱਕ ਨੰਬਰ ਤੇ ਇਹ ਆ ਵੀ ਆਪਣੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਸਿਆਸੀ ਪਾਰਟੀਆਂ ਦੇ ਵਰਕਰ, ਲੀਡਰ ਭਾਵੇਂ ਨਾ ਹੋਣ, ਮੈਂ ਬੇਨਤੀ ਕਰਦਾ ਸਾਰੀਆਂ ਪਾਰਟੀਆਂ ਨੂੰ, ਸਿਆਸੀਆਂ ਨੂੰ ਵੀ, ਉਹ ਤੁਹਾਡੇ ਨੱਕ 'ਚ ਦਮ ਆ ਜਾਣਾ।
ਬਾਈ ਰਣਜੋਤ।
ਜੇ ਆ ਸਮਾਂ ਤੁਸੀਂ ਟਾਲ ਗਏ, ਆਪੋ ਆਪਣੇ ਭੜੋਲਿਆਂ 'ਚ ਬੈਠੇ ਰਹੇ, ਮੈਂ ਤੁਹਾਨੂੰ ਬੇਨਤੀ ਕਰਦਾ ਕੋਠੀਆਂ 'ਚੋਂ ਬਾਹਰ ਆ ਕੇ ਅੱਜ ਕਿਸਾਨ ਦੀ ਲੜਾਈ ਨਹੀਂ ਗੀ, ਇਹ ਤੁਹਾਡੀ ਸਾਰਿਆਂ ਦੀ ਲੜਾਈ ਆ। ਜੋ ਵੀ ਵਪਾਰੀ ਆ, ਜੋ ਵੀ ਕਿਸਾਨ ਆ, ਜੋ ਵੀ ਰੇਹੜੀ ਵਾਲਾ, ਸਭ ਦੀ ਲੜਾਈ ਆ। ਇਸ ਦਾ ਟਾਈਮ ਜ਼ਿਆਦਾ ਲੈਣਾ ਨਹੀਂ ਕਿਉਂਕਿ।
ਆ ਭਾਈ ਹੌਲੀ ਚੱਲੋ ਯਾਰ।
ਕਿਸਾਨ, ਮਜ਼ਦੂਰ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਰਚੇ ਦੀਆਂ ਮੰਗਾਂ ਨੂੰ ਅਣਗੌਲਿਆ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਦੇਸ਼ ਭਰ ਦੇ ਕਿਸਾਨਾਂ ਦਾ ਏਕਾ ਜਿੰਦਾਬਾਦ। ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸੰਘਰਸ਼ ਕਰਨ ਵਾਲੀਆਂ ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।